ਇੱਕ ਨਿੱਕੇ ਜਿਹੇ ਜਵਾਕ ਨੇ ਸਾਰੇ ਟੱਬਰ ਦੀ ਕਿਸਮਤ ਬਦਲ ਕੇ ਰੱਖ ਦਿੱਤੀ ਹੈ। ਪਿਤਾ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ, ਪਰ ਕੁਝ ਹੀ ਘੰਟਿਆਂ ਦੇ ਵਿੱਚ ਉਸ ਦਾ ਨਿੱਕਾ ਜਿਹਾ ਮਾਸੂਮ ਬੱਚਾ ਕਰੋੜਪਤੀ ਬਣ ਜਾਏਗਾ, ਇਸ ਦਾ ਮਾਪਿਓ ਨੇ ਕਿਸੇ ਨੇ ਵੀ ਅੰਦਾਜ਼ਾ ਨਹੀਂ ਲਗਾਇਆ ਹੋਣਾ। ਦਰਅਸਲ ਫੋਟੋਗ੍ਰਾਫੀ ਕਰਦੇ ਇਸ ਪਰਿਵਾਰ ਦੇ ਮੁਖੀਆ ਦੀ ਕਿਸਮਤ ਬਣ ਚੁ- ਬਦਲ ਚੁੱਕੀ ਹੈ, ਕਿਉਂਕਿ ਉਹ ਕਰੋੜਪਤੀ ਬਣ ਚੁੱਕੇ ਨੇ, ਕਿਉਂਕਿ ਇੱਕ ਕਰੋੜ ਜਾਂ ਦੋ ਕਰੋੜ ਨਹੀਂ ਬਲਕਿ ਤਿੰਨ ਕਰੋੜ ਦਾ ਇਨਾਮ ਜਿੱਤਿਆ ਹੈ। ਇਹ ਇਨਾਮ ਵੀ ਇੱਕ ਮਾਸੂਮ ਬੱਚੇ ਦੇ ਵੱਲੋਂ ਜਿੱਤਿਆ ਗਿਆ ਹੈ। ਇੱਕ ਗੇਮ ਦੇ ਵਿੱਚ ਉਸ ਦੇ ਵੱਲੋਂ ਸੌ ਰੁਪਏ ਖਰਚੇ ਗਏ ਸਨ, ਉਹ ਸੌ ਰੁਪਏ ਕਦੋਂ ਤਿੰਨ ਕਰੋੜ ਦੇ ਵਿੱਚ ਬਦਲ ਜਾਣਗੇ, ਇਸ ਦਾ ਪਰਿਵਾਰ ਨੇ ਕਦੇ ਅੰਦਾਜ਼ਾ ਵੀ ਨਹੀਂ ਲਗਾਇਆ ਹੋਣਾ। ਤਾਂ ਕਹਿੰਦੇ ਨੇ ਜਦੋਂ ਪਰਮਾਤਮਾ ਦਿੰਦਾ ਹੈ ਤਾਂ ਛੱਪੜ ਪਾੜ ਕੇ ਦਿੰਦਾ ਹੈ ਤੇ ਇਨਸਾਨ ਨੂੰ ਪਤਾ ਵੀ ਨਹੀਂ ਲੱਗਦਾ ਕਦੋਂ ਪਰਮਾਤਮਾ ਉਸ ਦੀ ਕਿਸਮਤ ਬਦਲ ਦਿੰਦਾ ਹੈ। ਤਾਂ ਇਸੇ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਅਨੰਦਪੁਰ ਸਾਹਿਬ ਦੇ ਹਿਮਾਚਲ ਬਾਰਡਰ ਤੇ ਸਥਿਤ ਪਿੰਡ ਜੰਡੌਰੀ ਤੋਂ, ਜਿੱਥੇ ਕਿ ਇਸ ਬੇਟੇ ਨੇ ਤਿੰਨ ਕਰੋੜ ਰੁਪਇਆ ਇਨਾਮ ਰਾਸ਼ੀ ਦੇ ਵਜੋਂ ਜਿੱਤਿਆ। ਹਾਲਾਂਕਿ ਪਰਿਵਾਰ ਨੂੰ ਇਸ ਬਾਰੇ ਯਕੀਨ ਨਹੀਂ ਆ ਰਿਹਾ ਕਿ ਇਹ ਬਾਰ੍ਹਵੀਂ ਕਲਾਸ ਦੇ ਵਿੱਚ ਬੱਚਾ ਪੜ੍ਹਦਾ ਹੈ ਤੇ ਇਸ ਦੇ ਵੱਲੋਂ ਇ- ਇਸ ਤਰ੍ਹਾਂ ਇਨਾਮ ਦੇ ਵਿੱਚ ਤਿੰਨ ਕਰੋੜ ਰੁਪਏ ਜਿੱਤ ਲਏ ਜਾਣਗੇ। ਤਾਂ ਪਰਿਵਾਰ ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ। ਹਾਲਾਂਕਿ ਫੋਟੋਗ੍ਰਾਫੀ ਦਾ ਕੰਮ ਕਰਦੇ ਹੋਏ ਕਾਫੀ ਜ਼ਿਆਦਾ ਤੰਗੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ, ਪਰ ਹੁਣ ਉਹ ਤੰਗੀਆਂ ਜਿਹੜੀਆਂ ਨੇ ਦੂਰ ਹੋ ਚੁੱਕੀਆਂ ਨੇ, ਕਿਉਂਕਿ ਇਹ ਤਸਵੀਰਾਂ ਤੁਸੀਂ ਦੇਖੋ ਉਸ ਪਰਿਵਾਰ ਦੀਆਂ ਕਿ ਇੱਕ ਬੱਚੇ ਨੇ ਜਿਹੜੇ ਹੈ ਪੈਸੇ ਲਗਾਏ ਸਨ ਗੇਮ ਦੇ ਵਿੱਚ, ਪਰ ਉਹ ਕਿਸਮਤ ਕਿਵੇਂ ਬਦਲ ਜਾਏਗੀ ਰਾਤੋਂ ਰਾਤ, ਇਸ ਦਾ ਪਰਿਵਾਰ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਗੇਮ ਦੇ ਵਿੱਚ ਸੌ ਰੁਪਏ ਲਗਾਏ ਸਨ, ਉਹ ਸੌ ਰੁਪਇਆ ਕਦੋਂ ਤਿੰਨ ਕਰੋੜ ਦੇ ਵਿੱਚ ਬਦਲ ਗਿਆ, ਇਸ ਦਾ ਪਿਤਾ ਨੂੰ ਵੀ ਨਹੀਂ ਪਤਾ ਸੀ। ਜਿਸ ਵੇਲੇ ਪਿਤਾ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਪਿਓ ਨੇ ਆਪਣੇ ਪੁੱਤ ਨੂੰ ਘੁੱਟ ਕੇ ਜੱਫੀ ਪਾਈ, ਮਾਂ ਨੇ ਆਪਣੇ ਪੁੱਤ ਦਾ ਮੱਥਾ ਚੁੰਮਿਆ, ਕਿਉਂਕਿ ਸਾਰੇ ਪਰਿਵਾਰ ਦੀ ਹੀ ਕਿਸਮਤ ਇਸ ਮੁੰਡੇ ਨੇ ਬਦਲ ਕੇ ਰੱਖ ਦਿੱਤੀ ਹੈ। ਕਿਤੇ ਜੋ ਹੈ ਨਿੱਕੀ ਨਿੱਕੀ ਚੀਜ਼ ਲੈਣ ਦੇ ਲਈ ਇੰਤਜ਼ਾਰ ਕਰਨਾ ਪੈਂਦਾ ਸੀ ਕਿ ਪੈਸੇ ਆਉਣਗੇ ਫਿਰ ਉਹ ਚੀਜ਼ ਲਵਾਂਗੇ, ਪਰ ਇੱਕਦਮ ਇਹ ਕਰੋੜਪਤੀ ਬਣ ਜਾਣਗੇ, ਤਿੰਨ ਕਰੋੜ ਦੇ ਮਾਲਕ ਬਣ ਜਾਣਗੇ, ਇਸ ਦਾ ਕਿਸੇ ਨੇ ਵੀ ਪਰਿਵਾਰ ਦੇ ਵਿੱਚ ਸੋਚਿਆ ਨਹੀਂ ਹੋਣਾ। ਤਾਂ ਇਸ ਨੌਜਵਾਨ ਨੇ ਤਿੰਨ ਕਰੋੜ ਰੁਪਇਆ ਇਨਾਮ ਰਾਸ਼ੀ ਦੇ ਵਿੱਚ ਇੱਕ ਗੇਮ ਦੇ ਵਿੱਚੋਂ ਜਿੱਤਿਆ, ਜਿਸਨੇ ਕਿ ਉਸ ਗੇਮ ਦੇ ਵਿੱਚ ਲਗਾਏ ਤਾਂ ਸੌ ਰੁਪਏ ਸਨ, ਪਰ ਉਹ ਸੌ ਰੁਪਏ ਕਿਵੇਂ ਜੋ ਹੈ ਤਿੰਨ ਕਰੋੜ ਦੇ ਪ- ਰੁਪਏ ਦੇ ਵਿੱਚ ਬਦਲ ਗਏ, ਕਿਸੇ ਨੂੰ ਪਤਾ ਵੀ ਨਹੀਂ ਲੱਗਿਆ। ਹਾਲਾਂਕਿ ਇਸ ਤਰ੍ਹਾਂ ਦੀਆਂ ਗੇਮਾਂ ਤੋਂ ਗੁਰੇਜ਼ ਕਰਨ ਦੀ ਲੋੜ ਹੈ, ਕਿਉਂਕਿ ਕਈ ਵਾਰੀ ਲੋਕ ਇਹਨਾਂ ਗੇਮਾਂ ਦੇ ਚੱਕਰ ਦੇ ਵਿੱਚ ਆਪਣਾ ਲੱਖਾਂ ਰੁਪਏ ਉਜਾੜ ਲੈਂਦੇ ਨੇ। Daily Post Punjabi ਸਾਫ਼ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਹੈ ਕਿ ਇਸ ਤਰ੍ਹਾਂ ਦੀਆਂ ਗੇਮਾਂ ਦੇ ਵਿੱਚ ਇਸ ਤਰ੍ਹਾਂ ਪੈਸੇ ਨਾ ਲਗਾਏ ਜਾਣ, ਕਿਉਂਕਿ ਇਸ ਦੇ ਨਾਲ ਕਈ ਵਾਰੀ ਜਾਨੀ ਨੁਕਸਾਨ ਵੀ ਹੋ ਜਾਂਦਾ ਹੈ, ਕਿਉਂਕਿ ਵੱਡਾ ਨੁਕਸਾਨ ਹੋਣ ਦੇ ਚੱਲਦੇ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਖੌਫਨਾਕ ਕਦਮ ਵੀ ਚੁੱਕਿਆ ਜਾਂਦਾ। ਪਰ ਦੂਜੇ ਪਾਸੇ ਇਸ ਨੌਜਵਾਨ ਦੀ ਕਹਾਣੀ ਕੁਝ ਵੱਖਰੀ ਹੈ, ਜਿਸਨੇ ਕਿ ਗੇਮ ਦੇ ਵਿੱਚ ਲਗਾਏ ਤਾਂ ਸੌ ਰੁਪਏ ਸਨ, ਪਰ ਉਹ ਸੌ ਰੁਪਏ ਕਿਵੇਂ ਤਿੰਨ ਕਰੋੜ ਦੇ ਵਿੱਚ ਬਦਲ ਗਏ, ਇਸ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ। ਤਾਂ ਪਿਓ ਇਸ ਵੇਲੇ ਆਪਣੇ ਪੁੱਤ ਦੇ ਉੱਤੇ ਪੂਰਾ ਮਾਣ ਮਹਿਸੂਸ ਕਰ ਰਿਹਾ ਹੈ, ਆਪਣੇ ਪੁੱਤ ਨੂੰ ਘੁੱਟ ਕੇ ਜੱਫੀ ਪਾਈ ਹੈ। ਹੋਰ ਆਂਢੀ ਗੁਆਂਢੀ ਵੀ ਜਿਹੜੇ ਨੇ ਪਹੁੰਚ ਰਹੇ ਨੇ ਘਰ, ਜਿਨ੍ਹਾਂ ਦੇ ਵੱਲੋਂ ਮੁਬਾਰਕਬਾਦ ਦਿੱਤੀ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਮਾਂ ਦੀ ਖੁਸ਼ੀ ਦਾ ਵੀ ਇਸ ਵੇਲੇ ਕੋਈ ਟਿਕਾਣਾ ਨਹੀਂ ਹੈ, ਜਿਸਨੇ ਕਿ ਆਪਣੇ ਪੁੱਤ ਨੂੰ ਪਹਿਲਾਂ ਜੱਫੀ ਪਾਈ ਤੇ ਫਿਰ ਉਸ ਦਾ ਮੱਥਾ ਚੁੰਮਿਆ, ਕਿਉਂਕਿ ਨਿੱਕੀ ਉਮਰੇ ਵੱਡੀ ਛਲਾਂਗ ਜਿਹੜੀ ਹੈ ਇਸ ਮਾਸੂਮ ਦੇ ਵੱਲੋਂ ਮਾਰੀ ਗਈ ਹੈ, ਜਿਹੜਾ ਕਿ ਪੜ੍ਹਦਾ ਤਾਂ ਬਾਰ੍ਹਵੀਂ ਦੇ ਵਿੱਚ ਹੈ, ਪਰ ਅਚਾਨਕ ਯਾਰਾਂ ਦੋਸਤਾਂ ਦੇ ਨਾਲ ਮਿਲ ਕੇ ਜੋ ਗੇਮ ਖੇਡਦਾ ਸੀ, ਉਹਨਾਂ ਦੇ ਚੱਕਰ ਦੇ ਵਿੱਚ ਇਸ ਨੇ ਸੌ ਰੁਪਇਆ ਲਗਾ ਦਿੱਤਾ ਗੇਮ ਦੇ ਵਿੱਚ ਤੇ ਫਿਰ ਉਹ ਸੌ ਰੁਪਇਆ ਤਿੰਨ ਕਰੋੜ ਦੇ ਵਿੱਚ ਬਦਲ ਗਿਆ। ਹਾਲਾਂਕਿ ਇਸ ਤਰ੍ਹਾਂ ਦੇ ਮਾਮਲੇ ਬਹੁਤ ਘੱਟ ਸਾਹਮਣੇ ਆਉਂਦੇ ਨੇ, ਪਰ ਜ਼ਿਆਦਾਤਰ ਮਾਮਲਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਲੱਖਾਂ ਰੁਪਏ ਉਜਾੜ ਦਿੰਦੇ ਨੇ, ਜਿਸ ਤੋਂ ਬਾਅਦ ਉਹ ਪਰੇਸ਼ਾਨ ਰਹਿਣ ਲੱਗ ਜਾਂਦੇ ਨੇ। ਜਾਂ ਫਿਰ ਕਈ ਵਾਰੀ ਅਸੀਂ ਕੋਈ ਐਪ ਦੇ ਉੱਤੇ ਜਾਂ ਫਿਰ ਕੋਈ ਗੇਮ ਦੇ ਵਿੱਚ ਆਪਣੇ ਪੈਸੇ ਲਗਾ ਦਿੰਦੇ ਹਾਂ ਤੇ ਫਿਰ ਉਸ ਤੋਂ ਬਾਅਦ ਉਮੀਦ ਤਾਂ ਹੁੰਦੀ ਹੈ ਕਿ ਸਾਨੂੰ ਉਹ ਪੈਸੇ ਵਾਪਸ ਮਿਲਣਗੇ, ਸਾਨੂੰ ਪ੍ਰੋਫਿਟ ਵੀ ਮਿਲੇਗਾ, ਪਰ ਉਹ ਕਈ ਵਾਰੀ ਐਪ ਜਾਂ ਫਿਰ ਗੇਮ ਹੀ ਬੰਦ ਹੋ ਜਾਂਦੀ ਹੈ, ਜਿਸ ਕਰਕੇ ਬੱਚੇ ਜਿਹੜੇ ਆ ਮਾਂ ਪਿਓ ਤੋਂ ਡਰਦੇ ਹੋਏ ਇਕੱਲਾ ਰਹਿਣਾ ਸ਼ੁਰੂ ਕਰ ਦਿੰਦੇ ਨੇ, ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦੇ ਨੇ। ਪਰ ਇਸ ਨੌਜਵਾਨ ਦੀ ਕਿਸਮਤ ਜਿਹੜੀ ਹੈ ਅਨੋਖੀ ਚਮਕੀ ਹੈ, ਜਿਸਨੇ ਕਿ ਗੇਮ ਦੇ ਵਿੱਚ ਆਮ ਆਪਣੇ ਮੁੰਡਿਆਂ ਦੀ ਤਰ੍ਹਾਂ, ਲੋਕਾਂ ਦੀ ਤਰ੍ਹਾਂ ਪੈਸੇ ਲਗਾਏ ਸਨ। ਪੈਸੇ ਵੀ ਕੋਈ ਜ਼ਿਆਦਾ ਮੋਟੀ ਰਕਮ ਨਹੀਂ, ਮਹਿਜ ਸੌ ਰੁਪਇਆ ਖਰਚਿਆ ਸੀ। ਉਹ ਸੌ ਰੁਪਇਆ ਖਰਚ ਕੇ ਇਸ ਤਰ੍ਹਾਂ ਕਿਸਮਤ ਬਦਲੇਗੀ, ਕਿਸੇ ਨੂੰ ਵੀ ਅੰਦਾਜ਼ਾ ਨਹੀਂ ਸੀ। ਪਿਤਾ ਜਿਹੜੇ ਹੈ ਫੋਟੋਗ੍ਰਾਫੀ ਦਾ ਕੰਮ ਕਰਦੇ ਆ, ਕਿਉਂਕਿ ਜੇਕਰ ਫੋਟੋਗ੍ਰਾਫੀ ਦੇ ਕੰਮ ਦੀ ਗੱਲ ਕੀਤੀ ਜਾਵੇ ਤਾਂ ਇਹ ਛਮਾਹੀ ਸਾਲ ਦੇ ਵਿੱਚ ਛਮਾਹੀ ਦੇ ਮਹੀਨੇ ਜਿਹੜਾ ਕੰਮ ਹੁੰਦਾ, ਪਰ ਉਸ ਕੰਮ ਦੇ ਵਿੱਚ ਬੈਨੀਫਿਟ ਕਿੰਨਾ ਕੁ ਹੁੰਦਾ ਹੈ, ਇਹ ਜਿਹੜੇ ਫੋਟੋਗ੍ਰਾਫੀ ਦਾ ਕੰਮ ਕਰਦੇ ਨੇ ਉਹਨਾਂ ਸਾਰਿਆਂ ਨੂੰ ਪਤਾ ਹੋਏਗਾ। ਪਰ ਜਿਸ ਇਸ ਫੋਟੋਗ੍ਰਾਫੀ ਦੇ ਕੰਮ ਦੇ ਵਿੱਚ ਤਾਂ ਕਈ ਵਾਰੀ ਘਰ ਦਾ ਗੁਜ਼ਾਰਾ ਵੀ ਬੜਾ ਔਖਾ ਚੱਲਦਾ ਹੁੰਦਾ ਹੈ। ਪਰਿਵਾਰ ਨੂੰ ਫਿਕਰ ਸੀ, ਮਾਪਿਓ ਨੂੰ ਫਿਕਰ ਸੀ ਕਿ ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਕਰਾਂਗੇ। ਬਾਰ੍ਹਵੀਂ ਜਮਾਤ ਦੇ ਵਿੱਚ ਮੁੰਡਾ ਪੜ੍ਹਦਾ ਹੈ, ਅੱਗੇ ਕਾਲਜ ਦੇ ਵਿੱਚ ਵੀ ਪੜ੍ਹਾਉਣਾ ਹੈ। ਬਹੁਤ ਸਾਰੇ ਸੁਪਨੇ ਸੰਜੋਏ ਹੋਏ ਸਨ, ਪਰ ਹੁਣ ਉਹ ਸਾਰੇ ਸੁਪਨੇ ਪੂਰੇ ਹੋਣਗੇ, ਕਿਉਂਕਿ ਇਸ ਬਾਰ੍ਹਵੀਂ ਦੇ ਵਿੱਚ ਪੜ੍ਹਦੇ ਬੱਚੇ ਦੇ ਵੱਲੋਂ ਜੋ ਹੈ ਤਿੰਨ ਕਰੋੜ ਰੁਪਇਆ ਜਿੱਤਿਆ ਗਿਆ। ਹਾਲਾਂਕਿ Daily Post Punjabi ਦੀ ਟੀਮ ਦੇ ਵੱਲੋਂ ਤੁਹਾਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੀਆਂ ਗੇਮਾਂ ਦੇ ਵਿੱਚ, ਇਸ ਤਰ੍ਹਾਂ ਦੀ ਐਪਸ ਦੇ ਵਿੱਚ ਪੈਸੇ ਨਾ ਲਗਾਏ ਜਾਣ, ਕਿਉਂਕਿ ਇਹਨਾਂ ਦਾ ਦੂਜਾ ਨਾਮ ਜੂਆ ਵੀ ਕਿਹਾ ਜਾਂਦਾ ਹੈ, ਕਿਉਂਕਿ ਜਿਸ ਤਰ੍ਹਾਂ ਜੋ ਹੈ ਲੋਕਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ Online ਪੈਸੇ ਲਗਾਏ ਜਾਂਦੇ ਨੇ। ਇਸ ਕਰਕੇ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਕਿਸੇ ਵੀ ਇਸ ਤਰ੍ਹਾਂ ਦੀ ਗੇਮ ਦੇ ਵਿੱਚ, ਕਿਸੇ ਵੀ ਇਸ ਤਰ੍ਹਾਂ ਦੀ ਐਪ ਦੇ ਵਿੱਚ ਪੈਸੇ ਨਾ ਲਗਾਏ ਜਾਣ, ਜਿਸ ਦਾ ਖਾਮਿਆਜ਼ਾ ਤੁਹਾਨੂੰ ਬਹੁਤ ਬੁਰਾ ਭੁਗਤਣਾ ਪਵੇ। ਫਾਇਦੇ ਦੀ ਜਗ੍ਹਾ ਉਹ ਪੈ ਜੋ ਪੈਸੇ ਲਗਾਏ ਨੇ ਤੁਹਾਡੇ, ਤੁਹਾਨੂੰ ਨੁਕਸਾਨ ਹੀ ਦੇ ਦੇਣ ਜਾਂ ਤੁਹਾਨੂੰ ਵੱਡਾ ਘਾਟਾ ਹੋ ਜਾਵੇ।
ਮੇਰਾ ਕ੍ਰਿਸ਼ਨ ਦੇਵ ਹੈ ਜੀ।
ਕ੍ਰਿਸ਼ਨ ਦੇਵ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈਆਂ। ਕਿਵੇਂ ਦਾ ਲੱਗਿਆ ਵੀ ਬੱਚੇ ਨੇ ਡ੍ਰੀਮ ਇਲੈਵਨ ਖੇਡ ਕੇ ਕਾਫੀ ਪੈਸੇ ਜਿੱਤੇ ਆ? ਤੁਸੀਂ ਸੋਚਦੇ ਸੀ ਇੱਦਾਂ ਦਾ ਅਚੰਭਾ ਹੋ ਸਕਦਾ ਹੈ ਕਿ ਗੇਮ ਬਾਰੇ ਤੁਹਾਨੂੰ ਪਤਾ ਸੀਗਾ? ਕਿੱਦਾਂ ਲੱਗ ਰਿਹਾ ਤੁਹਾਨੂੰ, ਕਿਵੇਂ ਦੀ ਫੀਲਿੰਗ?
ਜੀ, ਮੈਂ ਸੋਚ ਨਹੀਂ ਸਕਦਾ ਕਦੇ ਵੀ ਕਿ ਕਿਆ ਹੋਣਾ ਕਿਆ ਨਹੀਂ, ਤੇ ਬਸ ਮਨ ਤੋਂ ਇਹੀ ਫੀਲਿੰਗ ਹੁੰਦੀ ਵੀ ਪ- ਇਹ ਹੋਇਆ ਤਾਂ ਹੋਇਆ ਕਿਆ ਜੀ। ਤੇ ਬਹੁਤ ਚੰਗਾ ਲੱਗ ਰਿਹਾ ਜੀ, ਜੋ ਹੋ ਰਿਹਾ ਠੀਕ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਟੀਮ ਬਾਰੇ ਤੁਹਾਨੂੰ ਪਤਾ ਸੀ ਵੀ ਬੱਚੇ ਕਿਆ ਖੇਡਦੇ ਆ, ਟੀਮ ਕਿਆ ਹੁੰਦੀ ਹੈ, ਪਹਿਲਾਂ ਪਤਾ ਸੀ ਕੁਛ?
ਨਹੀਂ, ਮੈਨੂੰ ਇੰਨਾ ਨਹੀਂ ਪਤਾ ਸੀਗਾ, ਮੈਨੂੰ ਥੋੜ੍ਹਾ ਹੀ ਪਤਾ ਸੀਗਾ ਵੀ ਕੋਈ ਲਾਉਂਦੇ ਆ ਟੀਮ ਵਗੈਰਾ। ਮੈਂ ਬੱਚੇ ਨੂੰ ਬੋਲਿਆ ਤੇ ਕਹਿੰਦਾ ਡੈਡੀ ਟੀਮ ਲਾਣੀ, ਮੈਂ ਕਿਹਾ ਲਾ ਦੇ ਕਰ ਤੂੰ ਜੋ ਲਾਣੀ ਹੈ, ਤੇ ਹੋਰ ਮੈਨੂੰ ਕੁਛ ਨਹੀਂ ਪਤਾ ਹੁੰਦਾ ਜੀ।
ਬੱਚੇ ਦਾ ਨਾਮ ਕੀ ਹੈ ਜੀ?
ਬੱਚੇ ਦਾ ਗੌਰਵ ਰਾਣਾ ਜੀ।
ਕਿਹੜੀ ਕਲਾਸ ਪੜ੍ਹਦਾ?
ਤੇ ਪਲੱਸ ਟੂ ਕਰਦਾ ਜੀ।
ਤੇ ਹੁਣ ਇਹ ਕਿੰਨੇ ਪੈਸੇ ਜਿੱਤੇ ਆ ਤੇ ਕਿਹੜੀ ਟੀਮ ਖੇਡਦਾ ਸੀਗਾ? ਹੁਣ ਘਰ 'ਚ ਮਾਹੌਲ ਕਿੱਦਾਂ ਦਾ? ਵਧਾਈਆਂ ਲੱਗੀਆਂ?
ਸਾਡਾ ਘਰ ਦਾ ਖੁਸ਼ੀ ਦਾ ਮਾਹੌਲ ਹੈ ਜੀ, ਵੈਸੇ ਸਾਰੇ ਬੜੇ ਖੁਸ਼ ਹੋ ਰਹੇ ਤੇ ਇਹ ਟੀਮ ਆਪਣੇ ਮੁਤਾਬਕ ਹੀ ਲਾ ਰਿਹਾ ਤਾਂ ਉਹ ਤਾਂ ਮਤਲਬ ਮੈਨੂੰ ਵੀ ਨਹੀਂ ਪਤਾ ਜੀ, ਜੋ ਟੀਮ ਲਾਈ ਨੇ ਵਧੀਆ ਟੀਮ ਲਾਈ ਜੀ ਤੇ ਤਿੰਨ ਕਰੋੜ ਵਿਨੇ ਕੀਤਾ ਹੈ।
ਕਿਉਂਕਿ ਛੋਟੇ ਜਿਹੇ ਹਿਮਾਚਲ ਦੇ ਛੋਟੇ ਜਿਹੇ ਪਿੰਡ 'ਚ ਰਹਿੰਦੇ ਤੁਸੀਂ, ਇੰਨੇ ਬੱਚੇ ਨੇ ਇੰਨਾ ਅਚੀਵਮੈਂਟ ਕੀਤੀ ਹੈ, ਲੋਕ ਬੜੀ ਦੂਰ ਦੂਰ ਰਹਿੰਦੇ ਆ, ਕਿਵੇਂ ਦੇ ਲੋਕਾਂ ਨੂੰ ਵਧਾਈਆਂ ਦੇ ਰਹੇ, ਕੀ ਸੋਚ ਰਹੇ, ਕਿਵੇਂ ਦਾ, ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਤੇ ਧੰਨਵਾਦ ਆਪਣੇ ਰੱਬ ਦਾ ਹੀ ਕਰਦਾ ਜੀ, ਜਿਨ੍ਹਾਂ ਨੇ ਇੰਨੀ ਮਤਲਬ ਸਾਡਾ ਸਾਨੂੰ ਹੌਸਲਾ ਦਿੱਤਾ ਔਰ ਸਾਡੇ ਪਰ ਇੰਨੀ ਮਿਹਰਬਾਨੀ ਰੱਖੀ ਜੀ। ਮੈਂ ਕਿਹਾ
ਹਾਲਾਤ ਕਿੱਦਾਂ ਸੀ ਘਰ ਦੇ ਪਹਿਲਾਂ ਦੇ?
ਹਾਲਾਤ ਠੀਕ ਸੀਗੇ ਵੈਸੇ, ਇੰਨੇ ਵੀ ਮਾੜੇ ਨਹੀਂ ਸੀ, ਮਤਲਬ ਠੀਕ ਦੇ ਆਪਣੇ ਤੇ ਆਈ ਚਲਾਈ ਵਧੀਆ ਚੱਲੀ ਸੀ ਜੀ, ਵੈਸੇ ਇੰਨੇ ਜ਼ਿਆਦਾ ਵੀ ਨਹੀਂ ਤੇ ਹੁਣ ਤਾਂ ਰੱਬ ਦਾ ਹੀ ਸ਼ੁਕਰ ਹੈ ਜੀ।
ਆਈ ਚਲਾਈ ਸੀ। ਹੁਣ ਤੁਸੀਂ ਕਰੋੜਪਤੀ ਹੈ,
ਹੁਣ ਤਾਂ ਹੁਣ ਤਾਂ ਵੈਸੇ ਜੀ ਮਤਲਬ ਅੰਦਰ ਤੋਂ ਫੀਲਿੰਗ ਹੁੰਦੀ ਜੀ ਵੀ ਮੈਂ ਇੰਨੇ ਪੈਸੇ
ਸੋਚਿਆ ਸੀ ਕਦੇ?
ਨਹੀਂ ਜੀ, ਸਭ ਦਾ ਹੱਥ ਜੀ ਮੇਰੇ ਭੋਲੇ ਸ਼ੰਕਰ ਦਾ ਮੇਰੇ ਕੋਲ।
ਮੇਰਾ ਗੌਰਵ ਰਾਣਾ ਜੀ।
ਪੁੱਤਰ, ਕਿਆ ਨਾਮ ਹੈ?
ਗੌਰਵ ਰਾਣਾ ਜੀ।
ਗੌਰਵ ਰਾਣਾ ਜੀ, ਤੁਸੀਂ ਡ੍ਰੀਮ ਇਲੈਵਨ ਕਦੋਂ ਤੋਂ ਸ਼ੁਰੂ ਕੀਤੀ ਖੇਲਣੀ? ਸਾਰਾ ਬੋਲੇ, ਕਿੱਦਾਂ ਜਿੱਤੇ, ਕਿਆ ਹੋਇਆ, ਕਿਵੇਂ ਦਾ,
ਮੈਂ ਦਸ ਬਾਰਾਂ ਦਿਨ ਤੇ ਖੇਡ ਰਿਹਾ ਜੀ, ਇਹ 'ਚ ਸੌ ਰੁਪਏ ਪਾਏ ਸੀ ਤੇ ਕੱਲ੍ਹ ਜਿੱਤ ਗਿਆ।
ਕਿੱਦਾਂ ਲੱਗੀ ਟੀਮ?
ਟੀਮ ਕੱਲ੍ਹ ਡੈਡੀ ਨੇ ਸੌ ਰੁਪਏ ਪਾਇਆ ਥਾ ਜੀ, ਫਿਰ ਰੈਂਕ ਮੇਰਾ ਉੱਪਰ ਉੱਪਰ ਆਉਂਦਾ ਰਿਹਾ ਜੀ, ਮੈਂ ਪਹਿਲੇ ਵਾਰ ਆ ਗਿਆ।
ਕਿੰਨੇ ਪੈਸੇ ਜਿੱਤੇ?
ਮੈਂ ਤਿੰਨ ਕਰੋੜ ਜਿੱਤੇ ਜੀ।
ਰਾਤ ਸੋ ਗਿਆ ਸੀ?
ਹਾਂਜੀ ਹਾਂਜੀ, ਤਿੰਨ ਵਜੇ ਸੋ ਗਿਆ।
ਜਿੱਤਣ ਤੋਂ ਬਾਅਦ ਨੀਂਦ ਆਈ?
ਹਾਂਜੀ। ਨਹੀਂ ਨਹੀਂ, ਹੈ ਨਹੀਂ ਜੀ।
ਕਿੱਦਾਂ ਦਾ ਫੀਲ ਕਰ ਰਹੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਗੌਰਵ ਰਾਣਾ, ਕੀ ਖੇਲਦਾ ਸੀਗਾ ਤੂੰ? ਕਿਵੇਂ ਤੈਨੂੰ ਪਤਾ ਲੱਗਿਆ ਵੀ ਖੇਲਣਾ ਚਾਹੀਦਾ? ਸਿੱਖਿਆ ਕਿੱਦਾਂ?
ਮੈਂ ਡਰੀਮ ਇਲੈਵਨ ਖੇਡਦਾ ਜੀ, ਮੈਂ ਇੱਦਾਂ ਹੀ ਟੀਮਾਂ ਲਾ ਦਿੰਦਾ ਥਾ। ਕੱਲ੍ਹ ਮੈਂ ਥੋੜ੍ਹਾ ਜਿਹਾ ਸੋਚਿਆ, ਫਿਰ ਲਾ ਕੇ ਦਿੰਦਾ ਜੀ, ਫਿਰ ਚੱਲ।
ਕ੍ਰਿਕਟ ਦੀ ਨੌਲੇਜ ਸੀ ਤੈਨੂੰ?
ਨੌਲੇਜ ਸੀ ਵੈਸੇ।
ਕਿਹੜੀ ਅਹ, ਕਿਆ ਡ੍ਰੀਮ ਨਾਲ ਖੇਲਣਾ?
ਹਾਂਜੀ।
ਕਿਆ ਖੇਲਣਾ?
ਟੀਮ ਬਸ ਟੀਮ ਬਣਾਉਂਦੇ ਜੀ।
ਕਿੱਦਾਂ ਬਣਾਉਣਾ ਤੂੰ? ਕਿੱਦਾਂ ਬਣਾਉਣਾ?
ਜੀ ਪਲੇਅਰ ਸਿਲੈਕਟ ਕਰਨੇ ਹੁੰਦੇ ਜੀ, ਉਸ ਉਹ ਕੀਤੇ ਸਿਲੈਕਟ।
ਕਿੰਨੀ ਦੇਰ ਤੋਂ ਖੇਡ ਰਹੇ ਹੋ ਤੁਸੀਂ ਇਹ?
ਦਸ ਬਾਰਾਂ ਦਿਨ ਹੋਏ।
ਅੱਛਾ, ਦਸ ਬਾਰਾਂ ਤੋਂ ਸ਼ੁਰੂ ਕੀਤੀ ਸੀ।
ਹਾਂਜੀ।
ਤੇ ਹੁਣ ਕਿੰਨੇ ਪੈਸੇ ਜਿੱਤੇ?
ਹੁਣ ਤਿੰਨ ਕਰੋੜ ਜਿੱਤੇ।
ਕਿਹੜੀ ਕਲਾਸ ਪੜ੍ਹਦਾ?
ਮੈਂ ਪਲੱਸ ਟੂ 'ਚ ਹੋਇਆ ਜੀ। ਹਾਂ, ਬਸ ਵਧੀਆ।
ਕਿੱਦਾਂ ਲੱਗ ਰਿਹਾ? ਛੋਟੀ ਉਮਰ 'ਚ
ਛੋਟੀ ਉਮਰ 'ਚ ਬਸ ਵਧੀਆ ਜੀ।
ਕਰੋੜਪਤੀ ਬਣ ਗਿਆ।
ਹਾਂਜੀ। ਫੋਨ ਹੈ ਹੀ ਨਹੀਂ ਜੀ, ਹੈ ਹੀ ਘਰਦਿਆਂ ਦਾ, ਵਿੱਚ ਹੀ ਖੇਲਿਆ ਜੀ।
ਅੱਛਾ, ਤਾਂ ਫਿਰ ਦੇ ਦੇ ਖੇਲਣ ਨੂੰ?
ਹਾਂਜੀ। ਖੇਲ ਖੇਲਣਾ ਥੋੜ੍ਹੇ ਹੁੰਦੇ ਜੀ, ਉਹ ਤਾਂ ਮਤਲਬ ਕਿ ਇੱਕ ਵਾਰ ਹੀ ਲਾਉਂਦਾ ਸਾਂ ਮੈਂ ਟੀਮ।
ਹਾਂ।
ਹਾਂਜੀ, ਪੰਜ ਮਿੰਟ ਚਲਾ ਜਾਂਦੀ ਸੀ ਬਸ।
ਕਿੰਨੇ ਕੁ ਵਾਰ ਵਾਰ ਖੇਡਦੇ ਸੀਗੇ ਦਿਨ 'ਚ?
ਦਿਨ 'ਚ ਗੇਮ ਤਾਂ ਬਸ ਦਸ ਮਿੰਟ ਦਾ ਹੁੰਦਾ ਜੀ।
ਹਾਂ।
ਹਾਂਜੀ।
ਤੇ ਕੱਲ੍ਹ ਕਿੱਦਾਂ ਸ਼ੌਂਕ ਆ ਗਿਆ ਵੀ ਇੱਕਦਮ ਲਾ ਲਈਏ?
ਕੱਲ੍ਹ ਮੈਂ ਰੋਜ਼ ਹੀ ਲਾਉਂਦਾ ਸੀ ਜੀ, ਦਸ ਕੁ ਦਿਨ ਹੋਈ, ਫਿਰ ਸੱਤ ਸਾਢੇ ਸੱਤ ਲੱਗਦੀ ਸੀ, ਫਿਰ ਸੱਤ ਦਸ 'ਤੇ ਲਾਈ ਮੈਂ ਬਸ, ਫਿਰ ਆ ਗਈ।
ਕਿੰਨੀ ਟੀਮ ਲਾਈ ਸੀ?
ਇੱਕ ਹੀ ਲਾਈ ਸੀ।
ਅੱਛਾ, ਕਿੰਨੇ ਵਜੇ ਤੱਕ ਚੱਲਦਾ ਰਿਹਾ ਮੈਚ?
ਹਾਂਜੀ। ਮੈਚ ਸਾਢੇ ਦਸ ਵਜੇ ਤੱਕ ਚਲੀ, ਗਿਆਰਾਂ ਵਜੇ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਵੀ ਜਿੱਤੇ?
ਮੈਂ ਦੇਖਦਾ ਰਿਹਾ ਜੀ ਮੈਚ ਜੀ।
ਹਾਂ।
ਹਾਂਜੀ।
ਤੇ ਕੋਈ ਆਇਆ ਮੈਸੇਜ ਵੀ ਆਇਆ ਸੀ ਕੋਈ?
ਮੈਸੇਜ ਮੈਸੇਜ ਨਹੀਂ ਆਇਆ ਜੀ, ਰੈਂਕ ਆ ਗਿਆ ਪਹਿਲਾਂ।
ਹਾਂ। ਅੱਛਾ,
ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਪੇਮੈਂਟ ਜਿੱਤ ਗਏ,
ਫਿਰ ਬਸ।
ਤੇ ਕਿੱਦਾਂ ਦਾ ਮ- ਕਿੱਦਾਂ ਦੀ ਖੁਸ਼ੀ ਸੀ?
ਬਸ ਖੁਸ਼ੀ ਸੀ ਜੀ।
ਹਾਂ।
ਹਾਂਜੀ।
ਘਰਦੇ ਵੀ ਖੁਸ਼?
ਹਾਂਜੀ।
ਮੇਰਾ ਕ੍ਰਿਸ਼ਨ ਦੇਵ।